ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ, ਤੇ ਮੈਂ ਇਸ ਟਾਈਮ ਬਾਈ ਧੰਨਪਤ ਵੀਰ ਦੇ ਕੋਲੇ ਮੌਜੂਦ ਆ ਮਿੱਤਰੋ, ਤੇ ਇੱਕ ਤਾਜੀ ਸੂਈ ਮੈਂ ਦਿਖਾਉਣੀ ਆ ਤੁਹਾਨੂੰ। ਬਿਲਕੁਲ ਤਾਜੀ ਸੂਈ ਆ, ਕਿੰਨੇ ਟਾਈਮ ਦੀ ਸੂਈ ਆ, ਕੀ ਦੁੱਧ ਆ, ਕੀ ਰਿਕਾਰਡ ਆ, ਕੀ ਮੁੱਲ ਆ, ਸਾਰੀ ਜਾਣਕਾਰੀ ਆਪਾਂ ਬਾਈ ਧੰਨਪਤ ਤੋਂ ਲੈਣੀ ਆ। ਸਤਿ ਸ਼੍ਰੀ ਅਕਾਲ ਧੰਨਪਤ ਬਾਈ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ ਜੀ, ਮੈਂ ਨਾ ਵਧੀਆ, ਕਿਰਪਾ।
ਸਿਹਤਾਂ, ਘਰ ਪਰਿਵਾਰ ਜੀ? ਚਲੋ ਸ਼ੁਕਰ ਆ। ਧੰਨਪਤ ਬਾਈ, ਜਿਹੜੀ ਮੈਂ ਆਪਣੀ ਕਿੰਨਵਾਂ ਸੂਆ ਸੂਈ ਆ?
ਇਹ ਬਾਈ ਦੂਜੇ ਸੂਈ।
ਦੂਜੇ ਸੂਏ।
ਹਾਂਜੀ, ਇਹਨੂੰ ਛੇਵਾਂ ਦਿਨ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਛੇਵਾਂ ਦਿਨ ਸੂਈ ਨੂੰ। ਕੱਟਾ ਦੇਗੀ ਕੱਟੀ ਬਾਈ?
ਕੱਟਾ ਕੱਟਾ।
ਕੱਟਾ ਮਗਰ ਆ।
ਹਾਂਜੀ,
ਅੱਛਾ, ਛੇਆਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਐ ਚੋਣ ਵਾਲਾ?
ਦਸ ਕਿਲੋ ਬਾਈ, ਕਹਿਣ ਵਾਲਾ ਨਹੀਂਗਾ, ਚੋਣ ਵਾਲਾ।
ਠੀਕ ਆ ਬਾਈ, ਦੁੱਧ ਤਾਂ ਫਿਰ ਬਾਰਾਂ ਤੇਰਾਂ ਕਿਲੋ ਦੇ ਜੂ ਹਨਾ?
ਦੇ ਦੂਗੀ ਚੌਦਾਂ ਕਿਲੋ ਅੰਦਾਜ਼ਾ ਮੇਰੇ ਹਿਸਾਬ ਚ, ਬੜੇ ਆਰਾਮਦਾਰੀ ਨਾਲ ਦੇ ਦੂ।
ਠੀਕ ਆ ਬਾਈ, ਠੀਕ ਆ। ਚਵਾਈ ਚਵਾਈ ਦੀ ਕਿਵੇਂ ਆ ਬਾਈ?
ਬਹੁਤ ਵਧੀਆ ਚਵਾਈ ਬਾਈ ਇਹ।
ਓਕੇ ਬਾਈ, ਓਕੇ। ਤੇ ਹੁਣ ਇਹਦਾ ਰੇਟ ਕੀ ਕਰਾਂਗੇ ਆਪਾਂ ਬਾਈ?
ਰੇਟ ਆਪਾਂ ਲੈਣ ਦੇਣ ਵਾਲਾ ਹੀ ਬਾਈ ਸਤਾਨਵੇਂ ਹਜ਼ਾਰ ਰੁਪਈਆ।
ਹਾਂ, ਸਤਾਨਵੇਂ ਹਜ਼ਾਰ ਰੁਪਏ ਮਾਨਤਾਨ ਹੋ ਜੂ ਇਹਦੇ ਵਿੱਚੋਂ ਬਾਈ?
ਹਾਂ, ਲੈਣ ਦੇਣ ਕੋਈ ਲਾਡ ਪਿਆਰ ਮਾੜਾ ਮੋਟਾ ਕਰ ਦਿਆਂਗੇ, ਪਰ ਆਪਾਂ ਮੁੱਲ ਓਨਾ ਹੀ ਰੱਖਿਆ, ਵੱਧ ਨਹੀਂ ਮੰਗਿਆ।
ਠੀਕ ਹੈ, ਕੱਢੀ ਬਾਰਾਂ ਤੋਰੀ ਬਾਈ ਮੜਾ। ਲੈ ਵੀ ਮਿੱਤਰੋ, ਸੂਈ ਸਵਾਈ ਆ, ਛੇਵਾਂ ਦਿਨਾਂ 'ਚ ਸੂਈ ਨੂੰ ਆ, ਦਸ ਕਿਲੋ ਦੁੱਧ ਆ ਜਿਹੜਾ ਛੇਆਂ ਦਿਨਾਂ ਦੀ ਸੂਈ ਦੇ ਥੱਲੇ। ਚੋਣ ਵਾਲਾ ਯਾਨੀ ਕਿ ਕਹਿਣ ਵਾਲਾ ਨਹੀਂ ਵੀ ਜਿੰਦੇ ਤੋਂ ਡੈਰੀ ਤੋਂ ਪੈਸੇ ਲਿਆਉਂਦੀ ਉਹ ਦੁੱਧ ਦੇ ਥੱਲੇ ਤਿਆਰ ਆ। ਕਰਮ ਵਾਲੀ ਦੇ ਥੱਲੇ ਸਿੰਗ ਸੁੰਗ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਅਡਰ ਦੀ ਕੁਆਲਿਟੀ ਬਿਹਤਰੀਨ ਜਿੰਨੀ ਹੈਗੀ ਆ। ਬਾਕੀ ਬਾਈ ਉਂਝ ਵੀ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ। ਮੈਂ ਸਤਾਨਵੇਂ ਹਜ਼ਾਰ ਰੁਪਈਆ ਰੇਟ ਆ ਬਾਈ ਮੈਂ ਦਾ। ਸਿੰਗ ਗੋਲ ਆ ਮੈਂ ਦਾ ਜਮਾ ਮਿੱਤਰੋ, ਐਨ ਕੰਨੀ ਵਾਲਾ, ਇੱਕੋ ਜਿਹੇ ਦੋਵੇਂ ਸਿੰਗ ਆ ਕਿ ਤੁਸੀਂ ਦੇਖ ਸਕਦੇ ਆ ਆਪ ਵੀ ਭਰਾਵੋ। ਬਾਕੀ ਸੋਹਣੀ ਸਾਫ ਸੁਥਰੀ ਜਿੰਨੀ ਮੈਂ ਹੈਗੀ ਆ, ਮਗਰ ਕੱਟਾ ਵਾ। ਰੇਟ ਸਤਾਨਵੇਂ ਹਜ਼ਾਰ ਆ, ਛੇਆਂ ਦਿਨਾਂ ਦਾ ਸੂਆ ਵਾ, ਛੇਆਂ ਦਿਨਾਂ ਦੀ ਸੂਈ ਦੇ ਥੱਲੇ ਦੇ ਥੱਲੇ ਦਸ ਕਿਲੋ ਦੁੱਧ ਵੀ ਤਿਆਰ ਆ ਮਿੱਤਰੋ। ਬਾਕੀ ਸਾਰੀ ਮੈਂ ਚੰਗੇ, ਥੋੜੇ ਚਾਰ ਕੁ ਥੱਲੋਂ ਜਿਹੜੇ ਪੂਛ ਦੇ ਵਾਲ ਆ, ਬਾਕੀ ਸਾਰੀ ਕਾਲੀ ਆ। ਮੈਂ ਬਰੀਕੀ ਮੈਂ ਦੇ ਵਿੱਚ ਸਾਰੀ ਚੰਗੀ ਆ, ਕਰੈਕਟਰ ਆ ਜਿਹੜੇ ਉਹ ਵੀ ਪੂਰੇ ਚੰਗੇ। ਤੇ ਇੱਕ ਬਾਈ ਧੰਨਪਤ ਕੋਲੇ ਗਾਂ ਵੀ ਆ। ਬਾਈ ਗਾਂ ਦੀ ਕੀ ਡਿਟੇਲ ਆ?
ਗਾਂ ਨੂੰ ਬਾਈ ਅੱਜ ਮੰਨ ਲਾ ਹੋ ਗਏ ਸੋਲਾਂ ਸਤਾਰਾਂ ਦਿਨ ਸੂਈ ਨੂੰ, ਤੇ ਬੱਚਾ ਕੱਲ ਮਰ ਗਿਆ ਇਹਦਾ।
ਠੀਕ ਆ, ਦੁੱਧ ਬਾਈ?
ਦੁੱਧ ਇਹਦਾ ਹੈਗਾ ਹੁਣ ਇਸ ਟਾਈਮ ਸਤਾਰਾਂ ਕਿਲੋ
ਠੀਕ ਆ ਬਾਈ, ਰੇਟ?
ਹੈ।
ਰੇਟ
ਰੇਟ ਹਾਂ ਨਾ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ ਬਸ।
ਪੰਤਾਲੀ ਹਜ਼ਾਰ ਦੀ ਹੈ।
ਹਾਂ ਨਾ
ਠੀਕ ਆ ਬਾਈ। ਲੈ ਵੀ ਮਿੱਤਰੋ, ਸਤਾਰਾਂ ਕਿਲੋ ਦੁੱਧ ਆ ਤੇ ਪੰਤਾਲੀ ਹਜ਼ਾਰ ਰੁਪਿਆ ਰੇਟ ਆ।
ਵੀ ਹਾਂ, ਆਪਾਂ ਮੰਨ ਲਓ ਲੈਣ ਵਾਲਾ ਮੁੱਲ ਹੀ ਕਰਿਆ।
ਠੀਕ ਆ। ਸੂਆ ਕਿੰਨਵਾਂ ਬਾਈ ਇਹ?
ਇਹ ਸੂਆ ਤੀਜਾ।
ਤੀਜਾ ਸੂਆ ਗਾਂ ਸੂਈ ਹੋਈ ਆ, ਤੇ ਇਹ ਇੱਥੇ ਖੜੀ ਤੁਹਾਨੂੰ ਝਲਕੀ ਵਿਖਾਤੀ ਹੈ। ਬਾਕੀ ਬਾਈ ਤੋਂ ਵੀਡੀਓ ਮੰਗਵਾ ਲਿਓ ਜੇ ਕਿਸੇ ਨੇ ਵੇਖੀ।
ਵੀਡੀਓ ਵੀ ਹੈਗੀ ਆਪਣੇ ਕੋਲੇ ਇਹਦੀ ਸੂਈ ਦੀ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਹੋਊਗਾ ਸੂਈ ਨੂੰ?
ਇਹਨੂੰ ਸੋਲਾਂ ਸਤਾਰਾਂ ਦਿਨ ਹੋ ਗਏ ਅੱਜ।
ਠੀਕ ਆ ਬਾਈ, ਬੱਚਾ ਮਰ ਗਿਆ?
ਬੱਚਾ ਕੱਲ ਮਰ ਗਿਆ।
ਕੱਲ ਬੱਚਾ ਸੀਗਾ?
ਬੱਚਾ ਸੀ ਬਾਈ।
ਠੀਕ ਆ ਬਾਈ, ਠੀਕ ਆ, ਤਾਂ ਇਹ ਮਾਰਤਾ ਹਨਾ। ਧੰਨਪਤ ਨੰਬਰ ਦਈ ਕਿਰਾ ਦੀ।
ਹੁਣ ਦੌਰਾ ਜਿਹਾ ਪੈ ਗਿਆ ਭੈਣ।
ਅੱਛਾ, ਦੌਰਾ ਗਰਮ।
ਅਠਾਨਵੇਂ ਸੱਤ ਤਰੇਹਠ ਬਿਆਲੀ ਜ਼ੀਰੋ ਇਕਾਨਵੇਂ
ਹਾਂ, ਠੀਕ ਆ, ਅਠਾਨਵੇਂ ਸੱਤ ਤਰੇਹਠ ਬਿਆਲੀ ਜ਼ੀਰੋ ਇਕਾਨਵੇਂ, ਅਠਾਨਵੇਂ ਸੱਤ ਤਰੇਹਠ ਬਿਆਲੀ ਜ਼ੀਰੋ ਇਕਾਨਵੇਂ ਬਾਈ ਦਾ ਫੋਨ ਨੰਬਰ ਆ, ਪਿੰਡ ਪੱਖੀ ਕਲਾਂ, ਜ਼ਿਲ੍ਹਾ ਫਰੀਦਕੋਟ।
ਇਕਾਨਵੇਂ।